ਨਵਜੋਤ ਸਿੰਘ ਸਿੱਧੂ ਨੇ ਅੱਜ ਰੈਲੀ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਤੇ ਤੰਜ ਕੱਸਦਿਆਂ ਨਾਲ ਦੀ ਨਾਲ ਆਪਣੀ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਤੇ ਵੀ ਤੰਜ ਕੱਸਿਆ। ਤੁਸੀਂ ਵੀ ਸੁਣੋ ਕੀ ਕੁਝ ਕਿਹਾ ਨਵਜੋਤ ਸਿੰਘ ਸਿੱਧੂ ਨੇ।
ਤੇ ਮੈਨੂੰ ਦੱਸਣ, ਜਿਹੜੇ ਬਦਲਣ ਆਏ ਸੀ, ਜਿਹੜੇ ਬਦਲਾਅ ਲੈ ਕੇ ਆਏ ਸੀ, ਉਹ ਤਾਂ ਪਤੰਦਰ ਲੱਭਦੇ ਹੀ ਨਹੀਂ। ਉਹ ਤਾਂ ਡੂਢ ਡੂਢ ਸੌ ਗੱਡੀ ਲੈ ਕੇ ਐ ਭਮੀਰੀਆਂ ਨੂੰ ਫਿਰਦੇ ਆ। ਉਦੋਂ ਕਹਿੰਦੇ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ। ਯਾਰ ਤਾਂ ਦਬ ਗਿਆ ਠੇਕੇਦਾਰਾਂ ਦੇ ਥੱਲੇ, ਯਾਰ ਤਾਂ ਦਬ ਗਿਆ ਚੋਰੀ ਦੇ ਥੱਲੇ, ਯਾਰ ਤਾਂ ਜਵਾਬ ਨਹੀਂ ਦਿੰਦਾ। ਸਾਡੀ ਕੌਮ ਉਦੋਂ ਤੱਕ ਨਹੀਂ ਉੱਠ ਸਕਦੀ ਜਿਹਦੀ ਕੋਠੀ ਦਾਣੇ ਭਰਾਵੋ, ਉਹਦੇ ਕਮਲੇ ਵੀ ਸਿਆਣੇ। ਸਾਡੀ ਕੌਮ ਪੰਜਾਬੀ ਉਦੋਂ ਤੱਕ ਉੱਠ ਨਹੀਂ ਸਕਦੇ ਜਦੋਂ ਤੱਕ ਸਾਡੀ ਆਰਥਿਕਤਾ ਨਹੀਂ ਬਣਦੀ, ਜਦੋਂ ਤੱਕ ਪੰਜਾਬ ਨੂੰ ਇੱਜ਼ਤ ਦੀ ਰੋਟੀ ਨਹੀਂ ਮਿਲਦੀ, ਜਦੋਂ ਤੱਕ ਕਿਸਾਨੀ ਖੜੀ ਨਹੀਂ ਹੁੰਦੀ। ਅੱਧਾ ਘੰਟਾ ਮੇਰੀ ਗੱਲ ਸੁਣ ਲੈਣਾ ਤੇ ਉਦੋਂ ਬਾਅਦ ਜਦੋਂ ਜਾਓਗੇ, ਜੇ ਪੰਜ ਹਜ਼ਾਰ ਹੈ ਤਾਂ ਪੰਜਾਹ ਹਜ਼ਾਰ ਨੂੰ ਸੁਣਾਊ ਤੇ ਅਲਖ ਜਗਾਊ। ਇਹੀ ਮੇਰਾ ਮਕਸਦ ਹੈ ਔਰ ਮੇਰਾ ਮਕਸਦ ਇਸ ਸਿਸਟਮ ਦੇ ਖਿਲਾਫ ਹੈ। ਜਿਹੜੇ ਮੇਰਾ ਵਿਰੋਧ ਕਰਦੇ ਆ, ਮੈਂ ਉਹਨਾਂ ਦੀ ਲੰਬੀ ਉਮਰ ਦੀ ਦੁਆ ਕਰਦਾ। ਉਹ ਮੈਨੂੰ ਬਿਹਤਰ ਬਣਾਉਣ ਲਈ ਅੱਗੇ ਖੜਦੇ ਆ। ਬਾਬੇ ਨਾਨਕ ਨੂੰ ਕੋਈ ਨਿੰਦਦਾ ਸੀ, ਉਹ ਕਹਿੰਦਾ ਨਿੰਦਕ ਬਾਬਾ ਵੀਰ ਹਮਾਰਾ। ਜਿਹੜੇ ਨਿੰਦਦੇ ਨੇ ਉਹ ਤਾਂ ਬਗੈਰ ਸਾਬਣ ਮੇਰੇ ਕਰਮ ਧੋਂਦੇ ਆ। ਮੈਂ ਉਹਨਾਂ ਦੀ ਲੰਬੀ ਉਮਰ ਦੀ ਦੁਆ ਕਰਦਾ। ਇਸ ਕਰਕੇ ਅੱਜ ਜਿਹੜੀ ਗੱਲ ਕਰਨੀ ਹੈ ਉਹ ਪੰਜਾਬ ਖੜਾ ਕਿੱਦਾਂ ਹੁੰਦਾ, ਆਪਾਂ ਉਸ ਚੀਜ਼ ਦੀ ਗੱਲ ਕਰਨੀ ਹੈ।